ਅੱਛਾ, ਕੀ ਪ੍ਰੋਬਲਮ ਕੀ ਹੋਈ ਬੇਟੇ?
ਮੇਰੇ ਜੀ ਇੱਕ ਤਾਂ ਇਨਫੈਕਸ਼ਨ ਸੀਗੀ, ਇੱਕ ਜਿਵੇਂ ਸਟ੍ਰੈਸ ਕਰਕੇ ਅੰਦਰ ਅਲਸਰ ਬਣ ਗਏ, ਮੇਰੀ ਨਾ ਸਰਜਰੀ ਹੋਈ ਸੀਗੀ।
ਅੱਛਾ।
ਜਿਵੇਂ ਅਲਸਰ ਨੇ ਉਹ ਕਹਿੰਦੇ ਸਨ ਵੀ ਕੋਈ ਆਂਤ ਵਗੈਰਾ ਦੀ ਨਾ ਕੋਈ ਦਿੱਕਤ ਆ ਜਾਏ, ਜ਼ਿਆਦਾ ਹੋ ਚੁੱਕਿਆ ਸੀ ਸਿਸਟਮ ਖਰਾਬ।
ਨਹੀਂ, ਤੁਹਾਨੂੰ ਬਾਹਰ ਨਿਕਲਣ ਨਹੀਂ ਦਿੰਦੇ? ਘਰ ਤੋਂ ਬਾਹਰ ਨਹੀਂ ਸੀ ਨਿਕਲਣ ਦਿੰਦੇ?
ਹਾਂਜੀ, ਨਹੀਂ ਜੀ, ਨਹੀਂ ਜੀ, ਮਹੀਨਾ ਹੋ ਗਿਆ ਜੀ, ਮੈਂ ਤਾਂ ਬਸ ਪੁੱਛੋ ਕੁਛ ਨਾ।
ਇਹ ਤਾਂ ਬਹੁਤ ਮਾੜੀ ਗੱਲ ਹੈ ਜੀ, ਇਲਾਜ ਖਾਤਰ ਤਾਂ ਘਰੋਂ ਬਾਹਰ ਨਿਕਲਣਾ ਤੇ ਤੁਹਾਡਾ ਤਾਂ ਕੋਈ ਕਸੂਰ ਵੀ ਹੈ ਨਹੀਂ, ਕੋਈ ਵੀ ਨਹੀਂ, ਕੋਈ ਕਦੇ ਕਦੇ ਬਿਆਨ ਵੀ ਨਹੀਂ ਦਿੱਤਾ, ਕੋਈ ਬੋਲੇ ਵੀ ਨਹੀਂ। ਬਹੁਤ ਮਾੜੀ ਗੱਲ ਹੈ, ਤਾਂ ਬਹੁਤ ਮਾੜੀ। ਮੈਂ ਉਹ ਵੀਡੀਓ ਦੇਖੀ ਸੀ, ਮੈਂ ਤਾਂ ਵੀਡੀਓ ਦੇਖ ਕੇ ਪਤਾ ਲੱਗਿਆ। ਪਠਾਣ ਮਾਜਰਾ ਸਾਹਿਬ ਜਿਹੜੀ ਵੀਡੀਓ ਪਾਈ ਸੀਗੀ ਕਿ ਮੇਰੀ ਵਾਈਫ ਇੰਨੀ ਬਿਮਾਰ ਹੈ, ਇੰਨਾ ਹੋਇਆ।
ਹਾਂਜੀ ਹਾਂਜੀ, ਹੁਣ ਵੀ ਮੈਂ ਹਫ਼ਤੇ ਤੋਂ ਰਿਕੁਐਸਟ ਕਰੀ ਜਾ ਰਹੀ ਸੀ ਵੀ ਮੈਨੂੰ ਦਿਖਾ ਦਿਓ, ਮੇਰੀ ਸਿਹਤ ਬਹੁਤ ਖਰਾਬ ਹੋ ਰਹੀ ਹੈ, ਮੇਰਾ ਦਰਦ ਨਹੀਂ ਹਟ ਰਿਹਾ।
ਹਾਂ ਹਾਂ।
ਪਰ ਮੈਨੂੰ ਆਹੀ ਸੀ ਨਾ ਵੀ ਬਾਹਰ ਹੀ ਹੁਣ ਕੱਢ ਜਾਂਦਾ ਸੀ।
ਅੱਛਾ, ਬਾਹਰ ਨਹੀਂ ਸੀ ਨਿਕਲਣ ਦਿੰਦੇ। ਇਹ ਤਾਂ ਬਹੁਤ ਬਹੁਤ ਮਾੜੀ ਗੱਲ ਹੈ, ਬਹੁਤ ਮਾੜੀ ਗੱਲ ਹੈ। ਹੁਣ ਪੁੱਤਰ ਇਲਾਜ ਠੀਕ ਹੋ ਰਿਹਾ ਹੈ?
ਹਾਂਜੀ ਹਾਂਜੀ।
ਜੇ ਕੋਈ ਬਦਲਣਾ ਹੈ, ਕੁਝ ਹੋਰ ਕਰਨਾ ਹੈ?
ਬਸ ਕੋਈ ਨਾ ਤੁਸੀਂ
ਹੋਰ ਪੁੱਤ, ਤੈਨੂੰ ਕਿਸੇ ਚੀਜ਼ ਦੀ ਲੋੜ ਹੋ, ਦੱਸ ਦਿਓ ਸਾਨੂੰ।
ਨਹੀਂ, thank you, thank you.
ਕੋਈ ਨਹੀਂ ਪੁੱਤ, ਮਦਦ ਕਰਾਂਗੇ, ਪੂਰੀ ਮਦਦ ਕਰਾਂਗੇ ਤੇਰੀ।
ਹਾਂਜੀ ਰਖੜਾ ਸਾਹਿਬ, ਅੱਜ ਆਏ ਹੋ ਮਿਲਣ, ਕੀ ਗੱਲਬਾਤ ਹੋਈ? ਹੁਣ ਕਿੱਦਾਂ ਮਿਲ ਕੇ ਆਏ ਹੋ ਕੀ?
ਦੇਖੋ, ਮੈਂ ਹੁਣ ਟੈਲੀਫੋਨ ਤੇ ਗੱਲ ਹੋਈ ਹੈ, ਉਹਨਾਂ ਨੇ ਦੱਸਿਆ ਕਿ ਬਹੁਤ ਸੀਰੀਅਸ ਹੈ।
ਜ਼ੂਮ ਕਰ ਲਿਆ।
ਜੇ ਇੰਨੀ ਸੀਰੀਅਸ ਵਾਲੀ ਗੱਲ ਹੋਵੇ, ਕੋਈ ਬੰਦਾ ਵੀ ਹੋਵੇ, ਮੈਂ ਕਹਿੰਦਾ ਕੈਦੀ ਵੀ ਹੋਵੇ, ਅਰੈਸਟ ਵੀ ਹੋਈ ਹੋਵੇ, ਪਰ ਉਹਨੂੰ ਉਹਦਾ ਵੀ ਇਲਾਜ ਤਾਂ ਕਰਾਉਣਾ ਸਰਕਾਰ ਦੀ ਡਿਊਟੀ ਬਣਦੀ ਹੈ।
ਆਈਡੀ ਉੱਪਰ ਕਰ
ਜੇ ਸਰਕਾਰ ਰੋਕੇ ਇਸ ਗੱਲ ਨੂੰ ਕਿ ਵੀ ਇਲਾਜ ਵੀ ਨਹੀਂ ਕਰਾਉਣਾ, ਅੰਦਰੋਂ ਬਾਹਰ ਵੀ ਨਹੀਂ ਨਿਕਲਣਾ, ਇਦੋਂ ਮਾੜੀ ਗੱਲ ਨਹੀਂ ਹੈ। ਜਿਹਨੇ ਜਿੰਨਾ ਕੰਡੈਮ ਕਰੀਏ ਓਨਾ ਮਾੜਾ ਹੈ।
ਤੁਸੀਂ ਦੇਖ ਗਏ ਹੋ ਹੁਣ ਅੰਦਰ, ਤੁਸੀਂ ਅੰਦਰ ਜਾ ਕੇ ਆਏ ਹੋ ਜਾਂ ਫੋਨ ਤੇ ਗੱਲ?
ਨਹੀਂ ਨਹੀਂ, ਸਾਨੂੰ ਵੀ ਨਹੀਂ ਅੰਦਰ ਜਾਣ ਦਿੱਤਾ।
ਉਹ ਕਿਉਂ ਜੀ, ਜਾਣ ਕੇ ਉਹਨੂੰ ਦਿੱਤਾ ਜੀ?
ਆਹ ਤਾਂ ਦੇਖੋ ਸਾਹਿਬ ਖੜੇ ਪੁਲਿਸ ਵਾਲੇ, ਇਹ ਕਹਿੰਦੇ ਨਹੀਂ, ਅੰਦਰ ਅੰਦਰ ਨਹੀਂ ਜਾ ਸਕਦੇ।
ਕੀ ਕਹਿੰਦੇ ਨੇ? ਚੱਲ ਜੂਗੇ
ਕਾਰਨ ਕੀ ਦੱਸਿਆ ਰਹੀ ਨਾ ਮਿਲਣ ਦਾ?
ਇਹ ਤਾਂ ਹੁਣ ਇਹੀ ਦੱਸ ਸਕਦੇ ਨੇ ਜੀ।
ਰਖੜਾ ਸਾਹਿਬ, ਕਿੱਦਾਂ ਦੇਖਦੇ ਹੋ ਪਠਾਨ ਮਾਜਰਾ ਉੱਤੇ ਤੇ 376 ਦਾ ਪਰਚਾ ਹੋਇਆ, ਲੇਕਿਨ ਵਾਈਫ ਨੂੰ ਨਹੀਂ ਮਿਲਣ ਦੇਣਾ, ਤੇ ਤੁਸੀਂ ਵੀ ਗੱਲ ਕੀਤੀ ਫੋਨ ਤੇ ਕਿ ਟ੍ਰੀਟਮੈਂਟ ਨਹੀਂ ਦਿੱਤਾ, ਉਹ ਨਹੀਂ ਘਰੋਂ ਨਹੀਂ ਨਿਕਲਿਆ, ਕਿੱਦਾਂ ਦੇਖਦੇ ਹੋ ਇਸ ਸਭ ਚੀਜ਼ਾਂ ਨੂੰ?
ਜੇ ਉਹ ਪਰਚਾ ਠੀਕ ਹੋਵੇ, ਫਿਰ ਮੈਂ ਕਹਿੰਦਾ ਵੀ ਸਭ ਤੋਂ ਵੱਧ ਤਾਂ ਇਫੈਕਟਡ ਇਹ ਲੇਡੀ ਹੋਈ, ਤੇ ਇਹ ਲੇਡੀ ਨੂੰ ਵੀ ਆਪਾਂ ਇਲਾਜ ਨਹੀਂ ਕਰਾਉਣ ਦਿੰਦੇ ਜੀ। ਦੇਖੋ, ਜੇ ਕੱਲ੍ਹ ਨੂੰ 19 20 'ਚ ਕੋਈ ਗੱਲ ਹੋ ਗਈ ਤਾਂ ਕੌਣ ਜ਼ਿੰਮੇਵਾਰ ਹੋਊਗਾ, ਤੁਸੀਂ ਦੱਸੋ? ਸਰਕਾਰ ਜ਼ਿੰਮੇਵਾਰ ਹੋਊਗੀ, ਕੌਣ ਹੋਊਗੀ? ਪੁਲਿਸ ਜ਼ਿੰਮੇਵਾਰ ਹੋਊਗੀ, ਕੌਣ ਜ਼ਿੰਮੇਵਾਰ ਹੋਊਗਾ? ਸੋ ਬਹੁਤ ਮਾੜੀ ਗੱਲ ਹੈ, ਜਿੰਨਾ ਕੰਡੈਮ ਕਰੀਏ ਓਨਾ ਥੋੜ੍ਹਾ ਹੈ।
ਨਹੀਂ ਰਖੜਾ ਸਾਹਿਬ, ਹੁਣ ਤੁਹਾਡੀ ਗੱਲ ਹੋਈ ਹੈ, ਕੀ ਕਹਿੰਦੇ ਕਿਸੇ ਵੱਡੇ ਹਸਪੀਟਲ ਵਿੱਚ ਕਿਸੇ
ਨਹੀਂ, ਉਹ ਕਹਿੰਦੇ ਹੁਣ ਤਾਂ ਇਲਾਜ ਤਾਂ ਮੇਰਾ ਠੀਕ ਹੋ ਰਿਹਾ ਹੈ ਇੱਥੇ, ਠੀਕ ਹੋ ਰਿਹਾ।
ਹਾਂਜੀ ਹਾਂਜੀ।
ਉਹਨੂੰ ਪੁੱਛਿਆ ਸੀਗਾ ਵੀ ਕਿਤੇ ਹੋਰ ਕੋਈ ਇਲਾਜ ਦੀ ਲੋੜ ਹੈ ਜਾਂ ਕਿਸੇ ਹੋਰ ਦੀ ਲੋੜ ਹੈ, ਤੇ ਪਰ ਮਤਲਬ ਇਸ ਪੋਜੀਸ਼ਨ 'ਚ ਲਿਆ ਕੇ ਇਲਾਜ ਕਰਾਉਣਾ ਇਹ ਮਾੜੀ ਗੱਲ ਹੈ। ਉਹ ਤਾਂ ਕਹਿੰਦੇ ਮੈਨੂੰ ਇੱਕ ਮਹੀਨਾ ਹੋ ਗਿਆ, ਮੈਨੂੰ ਇੱਕ ਮਹੀਨਾ ਹੋ ਗਿਆ, ਮੈਂ ਮਿੰਨਤਾਂ ਕਰਦੀ ਰਹੀ ਹਾਂ ਕਿ ਮੈਨੂੰ ਇਲਾਜ ਦੇ ਲਈ ਆਪ ਲੈ ਜਾਓ, ਕੁਝ ਹੋਰ ਕਰ ਦਿਓ। ਮਤਲਬ ਇੰਨੀ ਤਾਂ ਡਿਊਟੀ ਬਣਦੀ ਹੈ, ਇਹਦਾ ਫਰਜ਼ ਬਣਦਾ ਯਾਰ, ਇਹ ਸਰਕਾਰ ਦੀ ਡਿਊਟੀ ਬਣਦੀ ਸੀ।
ਪਠਾਨ ਮਾਜਰਾ ਲਗਾਤਾਰ ਵੀਡੀਓ ਦੇ ਵਿੱਚ ਇਹ ਕਹਿੰਦਾ ਹੈ ਕਿ ਪੰਜਾਬ ਦੇ ਲੋਕ ਮੇਰੇ ਨਾਲ ਖੜ੍ਹ ਨਹੀਂ ਰਹੇ ਕਿਉਂਕਿ ਮੈਂ ਸੱਚ ਬੋਲਿਆ, ਕਹਿੰਦਾ ਸਰਕਾਰ ਮੇਰੇ ਦੇ ਖਿਲਾਫ ਹੋ ਗਈ ਹੈ।
ਨਹੀਂ ਦੇਖੋ, ਅਸੀਂ 100% ਉਹਦੇ ਨਾਲ ਖੜ੍ਹੇ ਹਾਂ, ਚਾਹੇ ਸਾਡੀ ਕੋਈ ਪਾਰਟੀ ਨਾਲ ਕੋਈ ਲਾਗਾ ਦੇਗਾ ਨਹੀਂ, ਕੁਝ ਹੋਰ ਨਹੀਂ ਹੈ, ਪਰ ਜਿੱਥੇ ਇਨਸਾਨੀਅਤ ਦੀ ਗੱਲ ਹੈ, ਜਿੱਥੇ ਪੰਜਾਬ ਦੇ ਲੋਕਾਂ ਦੀ ਗੱਲ ਹੈ, ਤਾਂ ਉੱਥੇ ਅਸੀਂ 100% ਉਹਦੇ ਨਾਲ ਖੜ੍ਹੇ ਹਾਂ। ਉਹਨੇ ਪੰਜਾਬ ਦੇ ਲੋਕਾਂ ਦੀ ਗੱਲ ਕੀਤੀ, ਉਹਨੇ ਜਾਂ ਕਿਸੇ ਹੋਰ ਦਾ ਕੋਈ ਕੀਤੀ ਨਹੀਂ ਹੈ, ਉਹਨੇ ਪੰਜਾਬ ਦੇ ਲੋਕਾਂ ਦੀ ਗੱਲ ਕੀਤੀ ਹੈ। ਲੋਕ ਚਾਹੁੰਦੇ ਨੇ ਜਦ ਪੰਜਾਬ 'ਤੇ ਜੇ ਕਿਸੇ ਰਾਜ ਕਰਨਾ ਤਾਂ ਪੰਜਾਬ ਵਾਲੇ ਕਰਨ, ਕਿਸੇ ਨੂੰ ਕੋਈ ਇਤਰਾਜ਼ ਨਹੀਂ, ਲੋਕ ਐਪਰੀਸ਼ੀਏਟ ਕਰਦੇ ਨੇ, ਲੋਕਾਂ ਨੇ ਬਣਾਇਆ, 92 MLA ਬਣਾਏ ਨੇ। ਪਰ ਜੇ ਕੋਈ ਆ ਕੇ ਦਿੱਲੀ ਤੋਂ ਆਪਾਂ ਕਹੀਏ ਵੀ ਰਾਜ ਕਰੇ ਜਾ ਕੇ, ਇਹ ਤਾਂ ਕੋਈ ਬੰਦਾ ਹੀ ਬਰਦਾਸ਼ਤ ਨਹੀਂ ਕਰਦਾ।
ਰਖੜਾ ਸਾਹਿਬ, ਤੁਹਾਨੂੰ ਕੀ ਲੱਗਦਾ ਵੀ ਜਿਹੜਾ ਦਿੱਲੀ ਵਾਲਾ ਇਸ਼ੂ ਚੁੱਕਿਆ ਉਸ ਕਰਕੇ ਕੰਮ ਮਸਲਾ ਵੱਧ ਗਿਆ ਸੀ ਇਹਨਾਂ ਦਾ?
ਦੇਖੋ, ਲੱਗਦਾ ਤਾਂ ਐਂ ਹੈ ਅਸਲ ਬਾਤ ਤਾਂ। ਦੇਖੋ, ਅੱਜ ਜਿੰਨੇ ਮੇਰੇ ਭਰਾ ਖੜ੍ਹੇ ਨੇ, ਇਹ ਪੁੱਛੋ ਵੀ ਸਾਰੇ ਤਾਂ ਐਸਐਚਓ ਉਹ ਲਵਾਉਂਦਾ ਸੀਗਾ, ਸਾਰੇ ਉਹਨਾਂ ਦੀ ਕਿੰਨੀ ਚੱਲਦੀ ਸੀ ਉਹਦੀ, ਐਂ ਤਾਂ ਨਹੀਂ ਵੀ ਇੱਕ ਲੱਖ ਤੇ ਕੁਛ ਹੋ ਗਿਆ। ਜੇ ਸੱਚੀ ਗੱਲ ਕਹਿਣਾ ਗੁਨਾਹ ਏ, ਮੈਂ ਤਾਂ ਇਹ ਵੀ ਗੱਲ ਬੇਨਤੀ ਕਰੂੰਗਾ ਵੀ ਸਾਨੂੰ ਵੀ ਨਾਲ ਖੜ੍ਹਨਾ ਚਾਹੀਦਾ, ਸੱਚਾਈ ਦੇ ਨਾਲ ਖੜ੍ਹਨਾ ਚਾਹੀਦਾ। ਜਿੱਥੇ ਸੱਚਾਈ ਦੀ ਗੱਲ ਹੋਵੇ ਉੱਥੇ ਸਾਰੇ ਲੋਕਾਂ ਨੂੰ ਨਾਲ ਖੜ੍ਹਨਾ ਚਾਹੀਦਾ। ਉੱਥੇ ਸਾਨੂੰ ਆਪਣੇ ਵਿੱਚ ਇਹ ਨਹੀਂ ਕਰਨਾ ਕਿ ਮੈਨੂੰ ਟਿਕਟ ਮਿਲ ਜੂਗੀ, ਮੈਨੂੰ ਉਹ ਕਰ, ਉਸ ਲਾਲਚ 'ਚ ਨਹੀਂ ਪੈਣਾ ਚਾਹੀਦਾ। ਜੇ ਅੱਜ ਉਹਦੇ ਨਾਲ ਹੋਈ ਹੈ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋਊਗੀ।
ਰੱਖੜਾ ਸਾਹਿਬ, ਇੱਕ ਬਾਗੀ ਧੜੇ ਦੀ ਗੱਲ ਕਰੀਏ ਤਾਂ ਉਹ ਕਹਿ ਰਹੇ ਨੇ ਕਿ ਹੁਣ ਤੁਸੀਂ ਆਪਣੀ ਪਾਰਟੀ ਕੀ ਚੱਲੂਗਾ, ਸਿਸਟਮ ਕਿਵੇਂ ਚੱਲੂਗਾ ਜੀ ਹੁਣ? ਪੰਜਾਬ ਦੇ ਲੋਕ ਮਤਲਬ ਸਵਾਲ ਇਹ ਕਰ ਰਹੇ ਨੇ।
ਤੁਸੀਂ ਸਾਨੂੰ ਇੰਨਾ ਛੋਟਾ ਕਿਉਂ ਸਮਝਦੇ ਹੋ? ਸਾਡੀ ਆਪਣੀ ਪਾਰਟੀ ਹੋਊਗੀ, ਆਪਣਾ ਹੋਊਗਾ, ਜਿਹਨੇ ਅਲਾਇੰਸ ਕਰਨਾ ਹੋਊ ਸਾਡੇ ਕੋਲ ਆਊਗਾ।
ਕਦੋਂ ਤੱਕ ਇਹ ਮਤਲਬ ਹੋ ਜੂਗੀ, ਹੋਣ ਚ ਆ ਜੂਗੀ ਜੀ?
ਇਹ ਤੁਹਾਨੂੰ ਇਹ ਲੱਗਦਾ ਤੁਹਾਨੂੰ, ਮੇਰਾ ਖਿਆਲ ਹੈ ਅਕਤੂਬਰ ਦੇ ਮਹੀਨੇ ਦੇ ਵਿੱਚ ਵਿੱਚ ਸਾਰਾ ਕੁਝ ਹੋ ਜਾਊਗਾ, ਸੋ ਟੋਟਲੀ ਕੰਪਲੀਟ ਹੋ ਜਾਊਗਾ।
ਇੱਕ ਹੜ੍ਹਾਂ ਦੇ ਵਿੱਚ ਨਾ ਕੇਂਦਰ ਸਰਕਾਰ ਨੇ ਕਿਹਾ ਵੀ 1600 ਕਰੋੜ ਰੁਪਏ ਸਿੱਧਾ ਕਿਸਾਨਾਂ ਦੇ ਖਾਤੇ 'ਚ ਜਾਊਗਾ, ਪੰਜਾਬ ਸਰਕਾਰ ਦੇ ਥਰੂ ਨਹੀਂ ਜਾ ਰਹੇ। ਕਾਰਨ ਕੀ ਲੱਗਦਾ ਹੈਗਾ ਵੀ ਪੰਜਾਬ ਸਰਕਾਰ ਦੇ ਬਾਰੇ ਜੋ 1200 ਕਰੋੜ ਪਹਿਲਾਂ ਜਿਹੜਾ ਰੌਲਾ ਪਿਆ ਉਸ ਕਰਕੇ ਹੋਇਆ ਜਾਂ ਇਹ ਕੁਝ ਬੀਜੇਪੀ ਆਪਣੇ ਸਿਸਟਮ ਬਣਾ ਰਹੀ ਹੈ?
ਦੇਖੋ, ਨਾ ਸਿਸਟਮ ਦੀ ਗੱਲ ਹੈ, ਨਾ ਕਿਸੇ ਹੋਰ ਦੀ ਗੱਲ ਹੈ। ਗੱਲ ਇਹ ਹੈ ਵੀ ਪੈਸੇ ਵੀ ਘੱਟ ਨੇ। ਇਹ ਗੱਲ ਤਾਂ ਸਾਰੀ ਆਪਾਂ ਐਡਮਿਟ ਕਰਦੇ, ਜਿੱਦਾਂ ਬੜਾ ਨੁਕਸਾਨ ਹੋਇਆ। ਮੈਂ ਇਕੱਲੇ ਇਕੱਲੇ ਪਿੰਡ ਦੇ ਵਿੱਚ ਜਾ ਕੇ ਆਇਆ, ਗੁਰਦਾਸਪੁਰ ਵੀ ਜਾ ਕੇ ਆਇਆ, ਅੰਮ੍ਰਿਤਸਰ ਵੀ ਜਾ ਕੇ ਆਇਆ, ਅਜਨਾਲੇ ਵੀ ਜਾ ਕੇ ਆਇਆ, ਪਠਾਨਕੋਟ ਵੀ ਜਾ ਕੇ ਆਇਆ, ਸਾਰੇ ਥਾਵੇਂ ਜਾ ਕੇ ਆਇਆ। ਮਤਲਬ ਇੱਕ ਤਬਾਹੀ ਹੈ। ਆਹ ਟਾਈਮ ਹੈ ਜਿਹੜਾ ਮੈਂ ਤਾਂ ਕਈ ਵੀਡੀਓ 'ਚ ਕਿਹਾ ਕਿ ਸਾਡਾ ਕਿਸੇ ਨੂੰ ਕੰਡੈਮ ਕਰਨ ਦਾ ਨਹੀਂ ਹੈ, ਕਿਸੇ ਦੇ ਨੁਕਤਾਚੀਨੀ ਕਰਨ ਦਾ ਨਹੀਂ ਹੈ। ਸਾਰੀ ਦੁਨੀਆ ਦੇ ਵਿੱਚ ਲੋਕ ਆ ਕੇ ਮਦਦ ਕਰ ਰਹੇ ਨੇ ਅਤੇ ਅੱਜ ਸਾਡੀ ਡਿਊਟੀ ਹੈ ਕਿ ਜੋ ਅਸੀਂ ਕਰ ਸਕਦੇ ਹਾਂ ਅਸੀਂ ਉਹ ਕਰੀਏ। ਸੋ ਅੱਜ ਤਾਂ ਇਹੀ ਡਿਊਟੀ ਹੈ ਕਿ ਸੈਂਟਰ ਸਰਕਾਰ ਕਰਦੀ ਹੈ, ਪੰਜਾਬ ਸਰਕਾਰ ਕਰਦੀ ਹੈ, ਦਿੱਲੀ ਸਰਕਾਰ ਕਰਦੀ ਹੈ, ਹਰਿਆਣਾ ਸਰਕਾਰ ਕਰਦੀ ਹੈ, ਸਾਰੀ ਦੁਨੀਆ ਦੇ ਗਾਇਕ ਕਰਦੇ ਨੇ, ਜਿਹੜੇ ਸਮਾਜ ਸੇਵਕ ਨੇ ਉਹ ਕਰਦੇ ਨੇ, ਹਰ ਬੰਦਾ ਲੱਗਿਆ ਹੋਇਆ। ਸੋ ਅੱਜ ਤਾਂ ਮੈਂ ਤਾਂ ਇਹ ਸਮਝਦਾ ਸਾਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਜਿਹੜਾ ਬੰਦਾ ਚਾਹੇ ਵੱਡਾ ਕਰਦਾ ਚਾਹੇ ਛੋਟਾ ਕਰਦਾ, ਕੋਈ ਚਾਰ ਪੈਸੇ ਨਾਲ ਕਰ ਸਕਦਾ, ਕੋਈ ਹੱਥੀਂ ਵੀ ਕੰਮ ਕਰਕੇ ਕਰ ਸਕਦਾ, ਹਰ ਬੰਦੇ ਨੂੰ ਮਦਦ ਕਰਨੀ ਚਾਹੀਦੀ ਹੈ। ਦੇਖੋ, ਬਿਪਤਾ ਕਿਸੇ ਬੰਦੇ 'ਤੇ ਪੈ ਸਕਦੀ ਹੈ, ਉਸ ਬਿਪਤਾ ਦੇ ਵਿੱਚ ਨਾਲ ਖੜ੍ਹਨਾ ਇਹ ਇਨਸਾਨੀਅਤ ਹੈ। ਇਹਨੂੰ ਨਾ ਕਦੇ ਪੋਲੀਟੀਕਲ ਲੈਣਾ ਚਾਹੀਦਾ, ਨਾ ਕੋਈ ਹੋਰ ਕਰਨਾ ਚਾਹੀਦਾ। ਇਹ ਤਾਂ ਦਿਲੋਂ ਮਨੋਂ ਜਾ ਕੇ ਮਦਦ ਕਿਵੇਂ ਕਰ ਸਕਦੇ ਹੋ, ਔਰ ਬਹੁਤ ਲੋਕ ਉੱਥੇ ਕਰ ਰਹੇ ਨੇ ਮਦਦ। ਮੈਂ ਉੱਥੇ ਦੇਖਿਆ ਹੈ ਕਿ ਬਜ਼ੁਰਗ ਬੰਦੇ ਸਾਰੇ ਲਾ ਰਹੇ ਨੇ, ਨਾ ਉਹਨਾਂ ਨੂੰ ਫੋਟੋ ਖਿਚਾਉਣ ਦੀ ਸੀ, ਨਾ ਉਹਨਾਂ ਨੂੰ ਕੋਈ ਕੈਮਰੇ ਦੇ ਮੂਹਰੇ ਸੀ, ਨਾ ਬੋਲਣ ਦੀ ਗੱਲ ਸੀ, ਪਰ ਆਪਣੇ ਦਿਲੋਂ ਮਨੋਂ ਕੰਮ ਕਰ ਰਹੇ ਸੀ। ਇਹਨੂੰ ਅਸਲ ਸਵਰਗ ਕਹਿ ਸਕਦੇ ਹਾਂ ਆਪਾਂ ਕਿ
ਬਾਰਡਰ ਏਰੀਏ ਦੇ ਵਿੱਚ ਕਈ ਇਹੋ ਜਿਹੇ ਏਰੀਏ ਨੇ ਜਿੱਥੇ ਕਿਸਾਨਾਂ ਦੇ ਨਾਮ ਤੇ ਜ਼ਮੀਨ ਵੀ ਨਹੀਂ ਹੈਗੀ, ਘਰ ਟੁੱਟ ਗਏ, ਉਹਨਾਂ ਦਾ ਮੁਆਵਜ਼ਾ ਕਿਵੇਂ ਪਹੁੰਚੂਗਾ ਉਹਨਾਂ ਦੇ ਖਾਤਿਆਂ ਦੇ ਵਿੱਚ? ਉਹ ਕਿਸ
ਜਦ ਅਸੀਂ ਪਹੁੰਚਾਵਾਂਗੇ, ਜੇ ਸਰਕਾਰ ਨੂੰ ਦਿੱਕਤ ਹੋਵੇ, ਸਰਕਾਰ ਨੂੰ ਦਿੱਕਤ ਚਾਹੀਦੀ, ਸਰਕਾਰ ਨੂੰ ਪਤਾ ਨਹੀਂ ਹੈ ਇਸ ਗੱਲ ਦਾ। ਸਰਕਾਰ ਨੂੰ ਪਤਾ ਹੈ ਵੀ ਜ਼ਮੀਨਾਂ ਦੇ ਨਾਂ 'ਤੇ ਹੈ ਨਹੀਂ, ਜ਼ਮੀਨਾਂ ਇਹ ਵਾਹੁੰਦੇ ਨੇ, ਸਰ ਗਰਦੌਰੀਆਂ ਹੈਗੀਆਂ। ਜੇ ਕਰਨਾ ਹੋਵੇ ਤਾਂ 100 ਇਲਾਜ ਹੈ, ਜੇ ਨਾ ਕਰਨਾ ਹੋਵੇ ਫਿਰ ਇੱਕ ਇਲਾਜ ਵੀ ਹੈ ਨਹੀਂ।
ਇੱਕ ਇਹਨਾਂ ਨੇ ਕਮਿਸ਼ਨ ਬਣਾਇਆ ਚੜ੍ਹਦੀ ਕਲਾ ਦੇ ਵਿੱਚ, ਕਹਿੰਦੇ ਵੀ ਉਹਦੇ ਵਿੱਚ ਕੀ ਕਹਿੰਦੇ ਨੇ, ਪੰਜਾਬ ਸਰਕਾਰ ਕਹਿ ਰਹੀ ਹੈ ਕਿ ਤੁਸੀਂ ਜਿਹੜੇ ਬਿਜ਼ਨਸਮੈਨ ਨੇ, ਆਮ ਲੋਕ ਨੇ, ਉਸ ਦੇ ਵਿੱਚ ਫੰਡ ਡੋਨੇਟ ਕਰੋ ਕਿ ਅਸੀਂ ਉੱਥੇ ਮਦਦ ਕਰਨੀ ਹੈ। ਕੀ ਪੰਜਾਬ ਸਰਕਾਰ ਕੋਲ ਪੈਸੇ ਨਹੀਂ ਹੈਗੇ? ਵਿੱਤ ਮੰਤਰੀ ਕਹਿੰਦਾ ਸਾਡਾ ਖਜ਼ਾਨਾ ਭਰਿਆ ਪਿਆ।
ਦੇਖੋ, ਇਹ ਤਾਂ ਪਹਿਲੇ ਦਿਨ ਦੀ ਗੱਲ ਚੱਲਦੀ ਹੈ। ਜੋ ਹਾਲਾਤ ਨੇ ਪੰਜਾਬ ਦੇ ਅੱਜ, ਉਹ ਆਪਾਂ ਸਾਰੇ ਦੇਖ ਰਹੇ ਹਾਂ। ਖਜ਼ਾਨਾ ਭਰਿਆ ਹੋਇਆ, ਸੜਕਾਂ ਦਾ ਕੀ ਹਾਲ ਹੈ, ਫਲੱਡ 'ਚ ਕੀ ਹਾਲ ਹੈ, ਹਰ ਜਗ੍ਹਾ ਦੇ ਉੱਤੇ। ਇਹ ਕਹਿਣ ਨਾਲ ਕਿ ਖਜ਼ਾਨਾ ਸਾਡਾ ਭਰਿਆ ਹੋਇਆ, ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਅੱਜ ਮਿਲਦੀਆਂ, ਅਤੇ ਇਹ ਗੱਲ ਨਹੀਂ। ਮੈਂ ਇਹ ਚਾਹੁੰਦਾ, ਇਹਨਾਂ ਦੀ ਹਮੇਸ਼ਾ ਸੈਂਟਰ ਨਾਲ ਲੜਾਈ ਰਹੀ ਹੈ।
ਜੇ ਪੰਜਾਬ ਦੇ ਲੋਕਾਂ ਦੇ ਲਈ ਕੋਈ ਮੰਨਿਆ, ਆਪਣੀ ਸਟੇਟ ਦੇ ਲਈ ਮੰਗਣਾ ਹੈ, ਉਹਦੇ ਲਈ ਤੁਹਾਡੀ ਕੋਈ ਬਦਨਾਮੀ ਨਹੀਂ ਹੈ। ਆਪਣੇ ਆਪ ਲਈ ਕੁਛ ਨਾ ਮੰਗੋ, ਕਿਤੇ ਨਾ ਮੰਨੋ, ਮੈਂ ਨਹੀਂ ਕਹਿੰਦਾ ਕਿ ਕਿਤੇ ਨੀਵੇਂ ਹੋਵੋ, ਪਰ ਆਪਣੇ ਲੋਕਾਂ ਦੇ ਲਈ ਮੰਗਣਾ, ਆਪਣੇ ਸਟੇਟ ਦੇ ਲਈ ਮੰਗਣਾ, ਸਟੇਟ ਦੇ ਲਈ ਕੰਮ ਕਰਨਾ, ਇਹ ਤਾਂ ਡਿਊਟੀ ਬਣਦੀ ਹੈ। ਲੋਕਾਂ ਨੇ ਇਸ ਕੰਮ ਲਈ ਥੋੜ੍ਹਾ ਲਾਇਆ ਵੀ ਤੁਸੀਂ ਸਿਰਫ ਪੈਂਚ ਦੇ ਅੰਕੜੇ ਅਲੱਗ ਅਲੱਗ ਰੱਖਣਾ ਹੈ। ਲੋਕਾਂ ਦੀ ਸੇਵਾ ਕਰੋ। ਲੋਕਾਂ ਨੂੰ ਬਹੁਤ ਆਸ ਉਮੀਦਾਂ ਸੀ। 92 ਐਮਐਲਏ ਕਹਿ ਦੇਣਾ ਸੌਖਾ ਹੁੰਦਾ, 92 ਐਮਐਲਏ ਬਣਾਏ ਸੀ ਲੋਕਾਂ ਨੇ।
ਹਰਮੀਤ ਸਿੰਘ ਪਠਾਣ ਮਾਜਰਾ ਬਾਰ-ਬਾਰ ਇਹ ਕਹਿ ਰਿਹਾ ਕਿ ਮੇਰੇ ਬਹੁਤ ਸਾਰੇ ਯਾਰ ਦੋਸਤ ਐਮਐਲਏ ਸੀਗੇ, ਮੇਰੇ ਨਾਲ ਕੋਈ।